ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸ਼ਤਾਬਦੀ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ, ਟੌਹੜਾ ਪਿੰਡ ਦੇ ਵਿੱਚ ਆ ਜਿਹੜੀ ਉੱਥੇ ਦੀ ਅਨਾਜ ਮੰਡੀ ਦੇ ਵਿੱਚ ਮਨਾਈ ਜਾਣੀ ਹੈ, ਜਿੱਥੋਂ ਕਿ ਵੱਡਾ ਸ਼ੈੱਡ ਆ ਜਿਹੜਾ ਉਹਦੇ ਵਿੱਚ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਟੌਹੜਾ ਅਨਾਜ ਮੰਡੀ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਟੈਂਟ ਨੇ ਜਿਹੜੇ ਲਗਾਏ ਜਾਣੇ, ਜਿੱਥੇ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਵੱਡੇ ਆਗੂ ਨੇ ਉਹ ਇਸ ਸਮਾਗਮ ਦੇ ਵਿੱਚ ਪਹੁੰਚਣਗੇ। ਭਾਵੇਂ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਸੁਰਜੀਤ ਸਿੰਘ ਰੱਖੜਾ ਦੀ ਗੱਲ ਕਰੀਏ, ਵਡਾਲਾ ਸਾਹਿਬ ਦੀ ਗੱਲ ਕਰੀਏ, ਸੁਖਦੇਵ ਸਿੰਘ ਢੀਂਡਸਾ, ਪ੍ਰਵਿੰਦਰ ਸਿੰਘ ਢੀਂਡਸਾ ਤੋਂ ਇਲਾਵਾ ਸਾਬਕਾ ਮੰਤਰੀ ਹਰਵੇਲ ਸਿੰਘ ਟੌਹੜਾ ਦੀ ਗੱਲ ਕੀਤੀ ਜਾਵੇ, ਉਹ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ, ਜਿੱਥੇ ਕਿ ਸਾਊਂਡ ਵਗੈਰਾ ਜਿਹੜੀ ਉਹ ਫਿੱਟ ਕੀਤੀ ਜਾ ਰਹੀ ਆ, ਕਿਉਂਕਿ ਇਸ ਪੰਡਾਲ ਦੇ ਵਿੱਚ ਆ ਜਿਹੜਾ ਵੱਡਾ ਸਮਾਗਮ ਆ ਜਿਹੜਾ ਉਹ ਇਸ ਟੌਹੜੇ ਦੀ ਧਰਤੀ ਤੇ ਹੋਣਾ, ਜਿੱਥੋਂ ਕਿ 100ਵਾਂ ਜਨਮ ਦਿਨ ਆ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ, ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਮਨਾਇਆ ਜਿਹੜਾ ਜਾਣਾ, ਜਿੱਥੋਂ ਕਿ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਪਹਿਲਾ ਪ੍ਰੋਗਰਾਮ ਹੈ ਜਿਹੜਾ ਉਲੀਕਿਆ ਗਿਆ। ਭਾਵੇਂ ਕਿ ਦੂਸਰੇ ਪਾਸੇ ਪਟਿਆਲਾ ਦੇ ਦੁੱਖਨਿਵਾਰਨ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਵੱਲੋਂ ਵੀ ਮਨਾਇਆ ਜਾ ਰਿਹਾ, ਪਰ ਇੱਕ ਦਿਨ ਦੇ ਵਿੱਚ ਦੋ ਸਮਾਗਮ ਨੇ ਜਿਹੜੇ ਟੌਹੜਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ ਰੱਖੇ ਗਏ ਨੇ। ਬਿਲਕੁਲ ਕਿਤੇ ਨਾ ਕਿਤੇ ਦਿਖ ਰਿਹਾ ਜੱਦੀ ਪਿੰਡ ਆ ਜਿਹੜਾ ਉਹਨਾਂ ਦੀ ਕਰਮ ਭੂਮੀ, ਚਾਹੇ ਕਿ ਐਸਜੀਪੀਸੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ ਤੇ ਜਨਮ ਭੂਮੀ ਆ ਜਿਹੜੀ ਉਹ ਪਿੰਡ ਟੌਹੜਾ ਦੇ ਵਿੱਚ, ਪਿੰਡ ਟੌਹੜਾ ਦੇ ਵਿੱਚ ਵੱਡਾ ਸਮਾਗਮ ਆ ਜਿਹੜਾ ਉਹ ਕੀਤਾ ਜਾਣਾ। ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਸਾਬਕਾ ਐਮਪੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੋਂ ਇਲਾਵਾ ਸਤਵਿੰਦਰ ਸਿੰਘ ਟੌਹੜਾ ਤੇ ਹੋਰ ਕਈ ਆਗੂ ਨੇ ਜਿਹੜੇ ਉਹ ਤਿਆਰੀਆਂ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ। ਉਹਨਾਂ ਦਾ ਕਹਿਣਾ ਕਿ ਵੱਡਾ ਇਕੱਠ ਆ ਜਿਹੜਾ ਕੱਲ੍ਹ ਕੀਤਾ ਜਾਣਾ, ਜਿੱਥੋਂ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਕਈ ਵੱਡੇ ਦਿੱਗਜ ਆਗੂ ਨੇ, ਜਿਵੇਂ ਕਿ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਬੀਬੀ ਜੰਗੀਰ ਕੌਰ ਤੋਂ ਇਲਾਵਾ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਵਡਾਲਾ ਸਾਹਿਬ। ਪਹਿਲਾਂ ਤੁਹਾਨੂੰ ਦੱਸ ਚੁੱਕਿਆ ਕਿ ਸਾਰੇ ਜਿਹੜੇ ਵੱਡੇ ਆਗੂ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸ਼ਤਾਬਦੀ ਪਿੰਡ ਟੌਹੜਾ ਦੇ ਵਿੱਚ ਮਨਾਈ ਜਾਣੀ ਆ। ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਿਲਕੁਲ ਉਸ ਜਗ੍ਹਾ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ ਜਿੱਥੇ ਸਮਾਗਮ ਹੋਣਾ, ਵੱਡਾ ਸਮਾਗਮ ਹੈ ਜਿਹੜਾ ਉਲੀਕਿਆ ਗਿਆ ਅਕਾਲੀ ਦਲ ਸੁਧਾਰ ਲਹਿਰ ਵੱਲੋਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ ਵੀ ਅਸੀਂ ਗੱਲਬਾਤ ਆ ਜਿਹੜੀ ਕਰਾਂਗੇ। ਪਹੁੰਚ ਚੁੱਕੇ ਨੇ, ਬਿਲਕੁਲ ਤਿਆਰੀਆਂ ਦਾ ਜਾਇਜ਼ਾ ਲੈਣਗੇ। ਪਿੰਡ ਟੌਹੜਾ ਦੀ ਧਰਤੀ, ਪਿੰਡ ਟੌਹੜਾ ਦੀ ਧਰਤੀ ਹੈ ਜਿੱਥੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸ਼ਤਾਬਦੀ ਹੈ ਜਿਹੜੀ ਉਹ ਮਨਾਈ ਜਾਣੀ ਆ। ਬਿਲਕੁਲ ਗੱਲਬਾਤ ਕਰਾਂਗੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਬਿਲਕੁਲ ਉਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਜਿੱਥੇ
ਬੀਤ ਗਏ ਇਸ ਧਰਤੀ ਨੂੰ ਪਿਆਰ ਕਰਕੇ, ਇਲਾਕੇ ਨੂੰ ਪਿਆਰ ਕਰਕੇ, ਕੌਮ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿਹੜਾ ਨਾਂ ਕਮਾਇਆ, ਉਹਦਾ ਅੱਜ ਨਤੀਜਾ ਤੁਸੀਂ ਦੇਖ ਰਹੇ ਹੋ ਕਿ ਅੱਜ ਪੰਜਾਬ ਹੀ ਨਹੀਂ, ਦੇਸ਼ ਭਰ, ਦੁਨੀਆ ਭਰ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਪਹਿਲੀ ਜਨਮ ਸ਼ਤਾਬਦੀ ਦੀਆਂ ਇੱਕ ਕਿਸਮ ਦੀਆਂ ਧਾਕ ਪਈ ਹੋਈ ਆ। ਔਰ ਸਭ ਤੋਂ ਵੱਡੀ ਗੱਲ ਮੈਂ ਕਹਿੰਦਾ ਵੀ ਪਿੰਡ ਪਰਿਵਾਰ ਤਾਂ ਹੈ ਹੀ ਹੈ, ਪਰਿਵਾਰ ਦੇ ਨਾਲ ਸਾਰਾ ਪਿੰਡ, ਇਹ ਦੇਖੋ ਸਾਰੇ ਸਾਡੇ ਸਾਬਕਾ ਸਰਪੰਚ ਸਾਹਿਬਾਨ, ਸਾਰੀ ਪੰਚਾਇਤ, ਸਾਰਾ ਪਿੰਡ ਜਾਣੀ ਇਲਾਕਾ ਸਾਰਾ ਜੁੜ ਕੇ ਖੜ੍ਹਾ ਇਸ ਪ੍ਰਬੰਧਾਂ ਦੇ ਵਿੱਚ। ਅੱਜ ਸਾਰਾ ਪਿੰਡ ਜਿਵੇਂ ਦੀਵਾਲੀ ਨੂੰ ਸ਼ਾਇਦ ਇੰਨੀ ਰੋਸ਼ਨੀ ਨਹੀਂ ਹੁੰਦੀ ਜਿੰਨੀ ਅੱਜ ਟੌਹੜੇ ਪਿੰਡ ਦੇ ਵਿੱਚ ਰੋਸ਼ਨੀ ਹੋਈ ਵੀ ਆ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇੱਕ ਹੋਰ ਵੱਡੀ ਗੱਲ ਕਹਿਣ ਲੱਗਿਆ ਕਿ ਅੱਜ ਪੰਥ ਖਿੰਡਿਆ ਪਿਆ, ਅੱਜ ਪੰਥ ਖੇਰੂ ਖੇਰੂ ਹੋਇਆ ਪਿਆ, ਅੱਜ ਪੰਥ ਨੂੰ ਕੋਈ ਰਾਹ ਨਹੀਂ ਲੱਭ ਰਿਹਾ, ਅੱਜ ਪੰਥ ਨੂੰ ਕੋਈ ਸ਼ਖਸੀਅਤ ਨਹੀਂ ਲੱਭ ਰਹੀ। ਅੱਜ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ, ਪੰਜਾਬ ਅੱਗੇ ਬੜੀਆਂ ਚੁਣੌਤੀਆਂ ਨੇ। ਪੰਜਾਬ ਲਾਵਾਰਸ ਹੋਇਆ, ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ, ਪੰਜਾਬ ਠੱਗਿਆ ਹੋਇਆ ਮਹਿਸੂਸ ਕਰਦਾ, ਪੰਜਾਬ ਦੇ ਕਿਸਾਨ ਦਾ ਝੋਨਾ ਮੰਡੀਆਂ ਵਿੱਚ ਆਇਆ ਪਿਆ, ਮਤਲਬ ਕੋਈ ਚੁੱਕਣ ਵਾਸਤੇ ਤਿਆਰ ਨਹੀਂ, ਸ਼ੈਲਰਾਂ ਵਾਲੇ ਹੜਤਾਲ 'ਤੇ, ਆੜ੍ਹਤੀ ਹੜਤਾਲ 'ਤੇ। ਪੰਜਾਬ ਦਾ ਨਵਾਂ ਪੈਸਾ ਵੀ ਦਿੱਲੀ ਦੇ ਖਜ਼ਾਨੇ 'ਚੋਂ ਨਾ ਵਿੱਦਿਆ ਲਈ, ਨਾ ਹੈਲਥ ਲਈ, ਨਾ ਮਤਲਬ ਕਿਸੇ ਸੜਕਾਂ ਜਿਹੜੀਆਂ ਲਿੰਕ ਰੋਡ ਦਾ ਇਹਦੇ ਲਈ ਲਿਆਉਣ 'ਚ ਪੰਜਾਬ ਸਰਕਾਰ ਕਾਮਯਾਬ ਹੋ ਸਕੀ। ਜਾਣੀ ਕੋਈ ਤਾਕਤਵਰ, ਸ਼ਕਤੀਸ਼ਾਲੀ, ਇੱਕ ਜਨਤਕ ਉਭਾਰ ਲਿਆਉਣ ਵਾਲੀ ਸ਼ਖਸੀਅਤ ਹੈ ਨਹੀਂ। ਅਤੇ ਅੱਜ ਮੈਂ ਕਹਿ ਸਕਦਾ ਕਿ ਕੱਲ੍ਹ ਨੂੰ ਜਿਹੜਾ ਟੌਹੜੇ ਪਿੰਡ ਦੇ ਵਿੱਚ ਇਹ ਟੌਹੜਾ ਸਾਹਿਬ ਦੇ ਪਹਿਲੀ ਜਨਮ ਸ਼ਤਾਬਦੀ 'ਤੇ ਇਕੱਠ ਹੋ ਰਿਹਾ, ਇਹ ਪੰਥਕ ਏਕੇ ਲਈ ਵੀ ਰਾਹ ਬਣਾਏਗਾ, ਪੰਥਕ ਸ਼ਕਤੀ ਦਾ ਵੀ ਪ੍ਰਦਰਸ਼ਨ ਕਰੇਗਾ ਔਰ ਪੰਜਾਬ ਅਤੇ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨਾਲ ਟੱਕਰ ਲੈਣ ਲਈ ਮੈਂ ਸਮਝਦਾ ਇੱਕ ਜਨਤਕ ਮੂਵਮੈਂਟ ਖੜ੍ਹੀ ਕਰੇਗਾ। ਇਹ ਮੈਨੂੰ ਅੱਜ ਆਸ ਲੱਗਦੀ ਆ। ਜਿਵੇਂ ਆ ਪਿੰਡ ਦਾ ਬੱਚਾ ਬੱਚਾ ਦੇਖੋ, ਕਿੰਨੇ ਸਿਆਣੇ ਸੂਝਵਾਨ ਬੰਦੇ ਜਿਹੜੇ ਘਰਾਂ 'ਚੋਂ ਨਹੀਂ ਨਿਕਲਦੇ ਇਸ ਟਾਈਮ, ਉਹ ਅੱਜ ਕੋਈ ਲਾਈਟਾਂ ਲਾ ਰਿਹਾ, ਕੋਈ ਸੜਕ ਸਾਫ਼ ਕਰ ਰਿਹਾ, ਕੋਈ ਮੰਡੀ ਸਾਫ਼ ਕਰ ਰਿਹਾ। ਮਤਲਬ ਸਾਰੇ ਹਾਲਾਤ ਜੋ ਅੱਜ ਨਜ਼ਰ ਸਾਨੂੰ ਆ ਰਹੇ ਨੇ, ਇਹ ਸਭ ਤੋਂ ਵੱਡੀ ਗੱਲ ਆ ਵੀ ਇੱਕ ਪੰਥਕ ਏਕੇ ਲਈ ਰਾਹ ਬਣਾਉਣਾ, ਇੱਕ ਪੰਥਕ ਸ਼ਕਤੀ ਅਤੇ ਪੰਜਾਬੀਆਂ ਦੀ ਸ਼ਕਤੀ ਦਾ ਇੱਕ ਪ੍ਰਦਰਸ਼ਨ ਵੀ ਹੋਏਗਾ।
ਬਿਲਕੁਲ। ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਿਹੜੇ ਕਿਹੜੇ ਆਗੂ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਕੱਲ੍ਹ ਪਹੁੰਚਣਗੇ? ਕਿੰਨਾ ਕੁ ਅਨੁਮਾਨ ਆ ਜਿਹੜਾ ਲਗਾਇਆ ਜਾ ਰਿਹਾ, ਕਿੰਨਾ ਇਕੱਠ ਆ ਜਿਹੜਾ ਇਸ ਧਰਤੀ ਤੇ ਹੋਵੇਗਾ? ਪਰ ਦੂਸਰੇ ਪਾਸੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਵਿੱਚ ਹੀ ਰੱਖਿਆ ਗਿਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਜਿਹੜਾ ਪਟਿਆਲੇ 'ਚ ਰੱਖਿਆ ਗਿਆ, ਉਹ ਤਾਂ ਸਾਨੂੰ ਇਸ ਗੱਲ ਦਾ ਅਫਸੋਸ ਵੀ ਆ ਕਿ ਜਦੋਂ ਪਰਿਵਾਰ ਵਾਲੇ ਕਹਿ ਰਹੇ ਨੇ, ਪਿੰਡ ਵਾਲੇ ਕਹਿ ਰਹੇ ਨੇ ਕਿ ਬੰਦਾ ਜਿੱਥੇ ਪੈਦਾ ਹੋਇਆ ਹੋਵੇ, ਜਿਸ ਘਰ 'ਚ ਪੈਦਾ ਹੋਇਆ ਹੋਵੇ, ਟੌਹੜਾ ਸਾਹਿਬ ਲਾਵਾਰਸ ਤਾਂ ਹੈ ਨਹੀਂ ਸੀ। ਟੌਹੜਾ ਸਾਹਿਬ ਦਾ ਪਰਿਵਾਰ ਆ, ਜਿਸ ਪਿੰਡ 'ਚ, ਜਿਸ ਘਰ 'ਚ ਉਹ ਪੈਦਾ ਹੋਏ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ। ਆਰੰਭ ਕਰਨ ਵਾਲੇ ਪਿੰਡ ਵੀ ਸੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਸਾਰੀ ਲੀਡਰਸ਼ਿਪ ਸੀ। ਕੱਲ੍ਹ ਨੂੰ ਵੀ ਮੈਂ ਸਮਝਦਾ ਇੱਥੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੀ, ਸਿੰਘ ਸਾਹਿਬ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਵੀ, ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਵੀ, ਬਾਬਾ ਸਰਬਜੋਤ ਸਿੰਘ ਬੇਦੀ ਵੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਵੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਵੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ, ਕਿੰਨੀਆਂ ਸੰਤ ਮਹਾਂਪੁਰਖ, ਕਿੰਨੀਆਂ ਸ਼ਖਸੀਅਤਾਂ ਜਿਹੜੀਆਂ ਨੇ ਧਾਰਮਿਕ ਖੇਤਰ 'ਚ ਵਿਚਰਨ ਵਾਲੀਆਂ, ਉਹ ਵੀ ਹਾਜ਼ਰੀ ਲਾਉਣਗੀਆਂ। ਅਤੇ ਰਾਜਸੀ ਖੇਤਰ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਤਾਂ ਲੀਡਰਸ਼ਿਪ ਸਾਰੀ ਆਏਗੀ ਉਹ ਆਏਗੀ, ਸਾਡੇ ਕਨਵੀਨਰ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ ਦੇ ਅਗਵਾਈ 'ਚ ਸਾਰੇ। ਪਰ ਨਾਲ ਨਾਲ ਮੈਂ ਕਹਿ ਸਕਦਾ ਕਿ ਜਿਹੜੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਨਹੀਂ, ਪਰ ਉਹ ਟੌਹੜਾ ਸਾਹਿਬ ਦੀ ਸੋਚ ਨੂੰ, ਉਹਨਾਂ ਦੇ ਜੀਵਨ 'ਤੇ ਜਾਂ ਉਹਨਾਂ ਦੀਆਂ ਜਿਹੜੀਆਂ ਘਾਲੀਆਂ ਘਾਲਨਾਵਾਂ 'ਤੇ ਜਿਹੜੇ ਪ੍ਰਭਾਵਿਤ ਲੋਕ ਨੇ, ਉਹ ਵੀ ਕੱਲ੍ਹ ਨੂੰ ਵੱਡੀ ਗਿਣਤੀ 'ਚ ਇਸ ਦਾਣਾ ਮੰਡੀ ਜਿਹੜੀ ਹੈਗੀ ਆ ਟੌਹੜਾ ਪਿੰਡ ਦੀ, ਇਸ ਸਮਾਗਮ ਵਿੱਚ ਪਹੁੰਚਣਗੇ। ਅਤੇ ਜਿਹੜਾ ਪਟਿਆਲੇ ਦੀ ਤੁਸੀਂ ਗੱਲ ਕਰਦੇ ਹੋ, ਅਤੇ ਪਟਿਆਲੇ ਦੇ ਵਿੱਚ ਤਾਂ ਹੁਣੀ ਮੈਨੂੰ ਪਤਾ ਲੱਗਿਆ, ਮੈਨੂੰ ਕਿਸੇ ਕਾਲਜ ਦੇ ਪ੍ਰਿੰਸੀਪਲ ਨੇ ਦੱਸਿਆ ਵੀ ਸਾਡੀ ਹਾਜ਼ਰੀ ਉੱਥੇ ਐਨ ਕੇ ਸ਼ਰਮਾ ਲਾਊਗਾ। ਦੇਖੋ ਕਮਾਲ ਦੀ ਗੱਲ ਆ ਵੀ ਅੱਜ SGPC ਦਾ ਪ੍ਰਧਾਨ ਐਨ ਕੇ ਸ਼ਰਮਾ ਨੂੰ ਬਣਾਤਾ। ਸੋ ਮੈਨੂੰ ਅਫਸੋਸ ਆ ਇਸ ਗੱਲ ਦਾ ਕਿ ਜਿਹੜੀ ਜਥੇਬੰਦੀ ਲਈ ਖੂਨ ਡੋਲ੍ਹ ਕੇ, ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਕਰਕੇ ਪੰਥ ਦੀ ਇੱਕ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਇਮ ਹੋਈ ਸੀ, ਉਹ ਸ਼੍ਰੋਮਣੀ ਅਕਾਲੀ ਦਲ ਉਹਦਾ ਇੱਕ ਵਲੰਟੀਅਰ ਵਿੰਗ ਸੀ, SGPC ਦਾ ਵਲੰਟੀਅਰ ਵਿੰਗ ਸੀ ਸ਼੍ਰੋਮਣੀ ਅਕਾਲੀ ਦਲ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਲੰਟੀਅਰ ਵਿੰਗ ਬਣ ਗਿਆ SGPC, ਅਤੇ ਫਿਰ ਕਮਾਂਡ ਵੀ ਕਿਸੇ ਐਸੇ ਬੰਦੇ ਨੂੰ, ਹੁਣ ਮੈਂ ਕੀ ਕਹਿ ਸਕਦਾ, ਤੁਸੀਂ ਦੇਖ ਲਓ। ਮਤਲਬ ਇਹ ਅੱਜ ਸਾਡੇ ਸਾਰਿਆਂ ਲਈ ਬੜੀ ਨਮੋਸ਼ੀ ਵੀ ਆ, ਫਿਕਰ ਵਾਲੀ ਗੱਲ ਵੀ ਆ, ਔਰ ਇਹੀ ਚਿੰਤਾ ਜਿਹੜੀ ਆ ਕੱਲ੍ਹ ਨੂੰ ਇਸ ਸਮਾਗਮ ਦੇ ਵਿੱਚ ਸਮੁੱਚੇ ਪੰਥ ਹਿਤੈਸ਼ੀ ਲੋਕਾਂ ਨੇ ਕਰਨੀ ਆ, ਪੰਥਕ ਧਿਰਾਂ ਨੇ ਕਰਨੀ ਆ, ਪੰਥਕ ਸ਼ਖਸੀਅਤਾਂ ਨੇ ਕਰਨੀ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਦੀਆਂ ਸੰਸਥਾਵਾਂ ਨੂੰ, ਮਤਲਬ ਜਿਹੜੀ ਸਿੱਖ ਸਿਆਸਤ ਆ ਕਹਿ ਲਓ, ਸਿੱਖ ਵਿਰਾਸਤ ਆ ਕਹਿ ਲਓ, ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਪਿਛੋਕੜ ਆ, ਉਹ ਪੁਰਾਤਨ ਰਹੁ ਰੀਤਾਂ 'ਤੇ ਲਿਜਾਣ ਵਾਲੀ ਲੀਡਰਸ਼ਿਪ ਜਿਹੜੀ ਆ, ਉਹਦੇ ਅਗਵਾਈ ਨੂੰ ਲਿਆਂਦਾ ਜਾਵੇ ਅੱਗੇ। ਔਰ ਜਥੇਦਾਰ ਸਾਹਿਬਾਨ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ, ਉਹਨਾਂ ਨੂੰ ਅੱਜ ਉਹ ਰੋਲ ਨਿਭਾਉਣਾ ਪਏਗਾ ਜੋ 1920 ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸਮੇਂ ਨਿਭਾਇਆ ਸੀ।
ਬਿਲਕੁਲ। ਲਾਸਟ ਸਵਾਲ ਆ, ਜਿਹੜੀ NSA Amritpal ਤੇ ਲੱਗੀ ਹੋਈ ਆ, ਪਟੀਸ਼ਨ ਦਾਇਰ ਕੀਤੀ ਆ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਅੰਮ੍ਰਿਤਪਾਲ ਤੋਂ ਪੂਰਾ ਖਤਰਾ, ਕਹਿੰਦੇ ਭਗਵੰਤ ਮਾਨ ਨੂੰ।
ਦੇਖੋ, ਇਸ ਕਿਸਮ ਦੀਆਂ ਗੱਲਾਂ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ, ਪਰ ਜਿਸ ਹਿਸਾਬ ਨਾਲ ਭਾਈ ਆਪਣਾ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੋ ਲਹਿਰ ਤੋਰੀ ਸੀ, ਸ੍ਰੀ ਅੰਮ੍ਰਿਤ ਪ੍ਰਚਾਰ ਦੀ ਤੋਰੀ ਸੀ, ਅੰਮ੍ਰਿਤ ਸੰਚਾਰ ਦੀ ਤੋਰੀ ਸੀ ਅਤੇ ਉਹਦੇ ਨਾਲ ਨਸ਼ਿਆਂ ਤੋਂ ਦੂਰ ਰਹਿਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੀ ਤੋਰੀ ਸੀ। ਉਹਦੇ ਅਰਥ ਸਰਕਾਰਾਂ ਨੇ ਜੋ ਮਰਜ਼ੀ ਕੱਢੇ ਹੋਣ, ਕੰਮ ਕਰਦਿਆਂ ਜੇ ਕੋਈ ਕਾਨੂੰਨ ਤੋਂ ਬਾਹਰ ਰਹਿ ਕੇ ਗੱਲ ਹੋਈ ਵੀ ਆ ਤਾਂ ਉਹ ਉਹਨੂੰ ਨਜਿੱਠਣ ਦੇ ਤਰੀਕੇ ਹੁੰਦੇ ਆ। ਪਰ ਇਹ ਤਾਂ ਮਤਲਬ ਵੀ ਐਡੀ ਵੱਡੀ ਗੱਲ ਵੀ ਪੰਜਾਬ ਤੋਂ ਬਾਹਰ 2000 ਕਿਲੋਮੀਟਰ ਜੇਲ੍ਹ 'ਚ ਭੇਜ ਦਿਓ ਅਤੇ NSA ਵਰਗੇ, ਫਿਰ NSA ਇੱਕ ਵਾਰੀ ਨਹੀਂ ਦੂਜੀ ਵਾਰੀ ਫੇਰ ਲਾ ਦਿਓ ਅਤੇ ਫਿਰ ਪਰਿਵਾਰ ਨੂੰ ਪਰੇਸ਼ਾਨ ਕਰੋ। ਅੱਜ ਸਾਰਾ ਪੰਜਾਬ ਛਾਣ ਕੇ ਸੁੱਟਤਾ NIA ਨੇ, ਛਾਪੇ ਵੱਜ ਰਹੇ ਨੇ, ਮਤਲਬ ਪੰਜਾਬ ਭੈ ਭੀਤ ਕਰਿਆ ਪਿਆ, ਪੰਜਾਬ ਦੇ ਹਾਲਾਤ ਜਿਹੜੇ ਨੇ ਖਰਾਬ ਕਰੇ ਪਏ ਨੇ। ਸੋ ਅੱਜ ਪੰਜਾਬ ਤਾਂ ਸ਼ਾਂਤੀ ਚਾਹੁੰਦਾ, ਪੰਜਾਬ ਤਾਂ ਮਤਲਬ ਅਮਨ ਚਾਹੁੰਦਾ, ਨਾਲ ਵਿਕਾਸ ਚਾਹੁੰਦਾ। ਅੱਜ ਪੰਜਾਬ ਦੇ ਵਿਕਾਸ ਨੂੰ ਮਤਲਬ ਪੁੱਠੇ ਰਾਹ ਪਾਉਣ ਲਈ ਕੋਈ ਇਸ ਕਿਸਮ ਦੇ ਹਾਲਾਤ ਬਣਾ ਕੇ ਜੇ ਪੇਸ਼ ਕੀਤੇ ਜਾਣਗੇ ਤਾਂ ਮੈਂ ਸਮਝਦਾ ਪੰਜਾਬ ਦਾ ਹੋਰ ਨੁਕਸਾਨ ਹੋਏਗਾ। ਸੋ ਅੱਜ ਜ਼ਰੂਰਤ ਆ ਮੈਂ ਸਹੀ ਮਾਇਨਿਆਂ ਵਿੱਚ ਪੰਜਾਬ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਲਿਆਉਣ ਦੀ ਅਤੇ ਪੰਜਾਬ ਦੇ ਵਿਕਾਸ ਵਿੱਚ ਯੋਗਦਾਨ ਪਾਉਣ ਦੀ।
ਹਾਂ ਬਿਲਕੁਲ, ਜਿਹੜੇ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਬਦਲੇ ਨੇ, OSD ਵੀ ਅੱਜ ਬਰਖਾਸਤ ਕਰਤਾ, ਉਹਨੂੰ ਲਾਹ ਦਿੱਤਾ। ਕਿਸ ਤਰ੍ਹਾਂ ਦੇਖਦਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਕਿਸ ਤਰ੍ਹਾਂ ਦੇਖ ਰਿਹਾ ਲਗਾਤਾਰ ਅਹੁਦੇ ਬਦਲੇ, 2.5 ਸਾਲਾਂ ਦੇ ਵਿੱਚ ਕਈ ਮੰਤਰੀ ਤਬਦੀਲ ਕੀਤੇ ਗਏ ਨੇ?
ਦੇਖੋ, ਜਦੋਂ ਸਰਕਾਰ ਦੀ ਕਾਰਗੁਜ਼ਾਰੀ 'ਤੇ ਸਵਾਲ ਖੜ੍ਹੇ ਹੋਣ, ਜਦੋਂ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਤਸੱਲੀ ਬਖਸ਼ ਨਾ ਹੋਵੇ, ਫਿਰ ਉਹਦਾ ਤੋੜਾ ਬੰਦਿਆਂ 'ਤੇ ਸੁੱਟਿਆ ਜਾਂਦਾ। ਤਾਂ ਮੈਂ ਸਮਝਦਾ ਕਿ ਹੁਣ ਉਹ ਸਾਰੀ ਸਰਕਾਰ ਦੀਆਂ ਕਮਜ਼ੋਰੀਆਂ ਜਾਂ ਕਮੀਆਂ ਬੱਚਾ ਬੱਚਾ ਜਿਹੜਾ ਪੁਕਾਰ ਰਿਹਾ, ਹੁਣ ਉਹ ਤੋੜਾ ਕੁਛ ਬੰਦਿਆਂ 'ਤੇ ਸੁੱਟ ਕੇ ਸਰਕਾਰ ਦੇ ਜਿਹੜੇ ਮੁਖੀ ਨੇ ਉਹ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਛੁਡਾਉਣਾ ਚਾਹੁੰਦੇ, ਜੋ ਮੈਨੂੰ ਲੱਗ ਰਹੀ ਆ। ਬਾਕੀ ਸਰਕਾਰ ਦੀ ਮਰਜ਼ੀ ਹੁੰਦੀ ਆ ਵੀ ਕਿਹਨੂੰ ਬਣਾਉਣਾ, ਕਿਹਨੂੰ ਨਹੀਂ ਬਣਾਉਣਾ। ਪ੍ਰੈਰੋਗੇਟਿਵ ਜਿਹੜਾ ਮੁੱਖ ਮੰਤਰੀ ਸਾਹਿਬ ਦਾ, ਉਹਦੀ ਉਹ ਸ਼ਕਤੀ ਦੀ ਵਰਤੋਂ ਕਰ ਰਹੇ।
ਬਿਲਕੁਲ, ਇਹ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਟੌਹੜਾ ਦੀ ਧਰਤੀ ਤੇ ਪਹੁੰਚੇ ਨੇ, ਜਿੱਥੇ ਕੱਲ ਵੱਡਾ ਸਮਾਗਮ ਆ ਜਿਹੜਾ ਹੋਣਾ, ਜਿੱਥੇ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਜਥੇਦਾਰ ਵੀ ਪਹੁੰਚਣਗੇ, ਵੱਡਾ ਇਕੱਠ ਹੋਵੇਗਾ। ਅਕਾਲੀ ਦਲ ਸੁਧਾਰ ਲਹਿਰ ਦੇ ਵੱਡੇ ਆਗੂ ਨੇ ਜਿਹੜੇ ਉਹ ਇੱਥੇ ਸ਼ਿਰਕਤ ਕਰਨਗੇ। ਸੁਧਾਰ ਲਹਿਰ ਦੇ ਵੱਡੇ ਆਗੂ ਨੇ ਜਿਹੜੇ ਪਹੁੰਚ ਰਹੇ ਨੇ। ਪਹਿਲੇ ਵੀ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਗੂ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਬਾਕੀ ਗੱਲਬਾਤ ਕਰ ਲੈਣੇ ਆ, SGPC ਦੇ ਮੈਂਬਰ ਨੇ ਸਤਵਿੰਦਰ ਸਿੰਘ ਟੌਹੜਾ ਦਾ ਵੱਡਾ ਸਹਿਯੋਗ ਆ ਜਿਹੜਾ ਇਸ ਸਮਾਗਮ ਨੂੰ ਜਿਹੜਾ ਨੇਪਰੇ ਚਾੜ੍ਹਨ ਦੇ ਲਈ ਉਹਨਾਂ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ। ਇਸ ਪੰਡਾਲ ਦੇ ਵਿੱਚ ਸਵੇਰ ਤੋਂ ਹੀ ਤਿਆਰੀਆਂ ਨੇ ਜਿਹੜੀਆਂ ਇਸ ਸਮਾਗਮ ਦੇ ਕੀਤੀਆਂ ਜਾ ਰਹੀਆਂ ਨੇ। ਟੌਹੜਾ ਸਾਹਿਬ, ਕਿੰਨਾ ਕੁ ਪ੍ਰਬੰਧ ਆ ਜਿਹੜਾ, ਕਿੰਨੀ ਕੁ ਸੰਗਤ ਆ ਜਿਹੜੀ ਇਸ ਪੰਡਾਲ ਦੇ ਵਿੱਚ ਕੱਲ੍ਹ ਪਹੁੰਚੇਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਸ਼ਤਾਬਦੀ ਜ਼ਿੰਦਗੀ ਵਿੱਚ ਇੱਕ ਵਾਰ ਆਉਂਦੀ ਹੁੰਦੀ ਹੈ। ਲੋਕ ਇਹ ਬੜੇ ਚਾਅ ਨਾਲ ਕਹਿ ਰਹੇ ਨੇ ਵੀ ਸਾਡਾ ਟੌਹੜਾ ਸਾਹਿਬ ਨੇ ਐਂ ਕਰਿਆ, ਸਾਨੂੰ ਨੌਕਰੀ ਦਿੱਤੀ, ਸਾਨੂੰ ਪਿਆਰ ਦਿੱਤਾ, ਮੇਰੇ ਨਾਲ ਪਰਿਵਾਰਕ ਸੰਬੰਧ ਸੀਗੇ, ਪੰਥ ਦਾ ਵੱਡਾ ਆਗੂ ਸੀ। ਜੋ ਪੰਥ ਪ੍ਰਤੀ ਉਹਦੀ ਸੇਵਾ ਹੈ, ਜਿੰਨਾ ਸਤਿਕਾਰ ਪੰਥ ਅੰਦਰ ਉਹਨਾਂ ਦਾ ਹੈ, ਉਹਨੂੰ ਮੁੱਖ ਰੱਖਦੇ ਹੋਏ ਹਜ਼ਾਰਾਂ ਦੀ ਗਿਣਤੀ ਇੱਥੇ ਸੰਗਤ ਪਹੁੰਚਣੀ ਹੈ। ਅਸੀਂ ਪੂਰਾ ਜ਼ੋਰ ਲਾ ਕੇ ਤਨਦੇਹੀ ਨਾਲ ਪਿਛਲੇ 20 ਦਿਨਾਂ ਤੋਂ ਲੱਗੇ ਹੋਏ ਨਗਰ ਨਿਵਾਸੀ ਕਿ ਕੋਈ ਘਾਟ ਨਾ ਰਹਿ ਜੇ ਉਹਨਾਂ ਦੇ ਸਵਾਗਤ ਦੇ ਵਿੱਚ। ਸੋ ਗੁਰੂ ਮਹਾਰਾਜ ਕਿਰਪਾ ਕਰੇ, ਇੱਕ ਲਾ ਮਿਸਾਲ ਇਕੱਠ ਇੱਥੇ ਸੰਗਤਾਂ ਦਾ ਹੋਣਾ ਕੱਲ੍ਹ ਨੂੰ। ਤੇ ਇਹ ਵੀ ਕਰਕਾੜੂ ਵੀ ਜਦੋਂ ਟੌਹੜਾ ਦਾ ਸੰਸਕਾਰ ਹੋਇਆ ਸੀ, ਉਦੋਂ ਵੀ ਲਾ ਮਿਸਾਲ ਇਕੱਠ ਹੋਇਆ ਸੀ। ਜਦੋਂ ਅੰਤਮ ਅਰਦਾਸ ਹੋਈ ਸੀ, ਉਦੋਂ ਵੀ ਲਾ ਮਿਸਾਲ ਇਕੱਠ ਹੋਇਆ ਸੀ ਟੌਹੜਾ ਸਾਹਿਬ ਦੀ ਅਰਦਾਸ ਦੇ ਉੱਪਰ। ਔਰ ਅੱਜ ਜਿਹੜੀ ਪਹਿਲੀ ਸ਼ਤਾਬਦੀ ਹੈ, ਜਨਮ ਸ਼ਤਾਬਦੀ ਟੌਹੜਾ ਸਾਹਿਬ ਦੀ, ਇਹਦੇ ਉੱਪਰ ਵੀ ਇੱਕ ਰਿਕਾਰਡ ਤੋੜ ਇਕੱਠ ਹੋਣਾ ਹੈ। ਸਮੁੱਚੇ ਇਕੱਲੇ ਪੰਜਾਬ ਜਾਂ ਪਟਿਆਲੇ ਜ਼ਿਲ੍ਹੇ ਦੀ ਗੱਲ ਨਹੀਂ, ਜਿੱਥੇ ਕਿਤੇ ਵੀ ਸਿੱਖ ਵਸਦਾ ਟੌਹੜਾ ਨੂੰ ਪਿਆਰ ਕਰਨ ਵਾਲਾ, ਉਹ ਇੱਥੇ ਪਹੁੰਚ ਰਿਹਾ, ਚਾਹੇ ਵਿਦੇਸ਼ ਤੋਂ ਚਾਹੇ ਇੱਥੋਂ ਨੇ।
ਬਿਲਕੁਲ, ਜਿਸ ਤਰ੍ਹਾਂ ਕਿ ਅਕਾਲੀ ਦਲ ਸੁਧਾਰ ਲਹਿਰ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਮਨਾਈ ਜਾ ਰਹੀ ਹੈ, ਇਸ ਤੋਂ ਇਲਾਵਾ ਕੋਈ ਹੋਰ ਪਾਰਟੀਆਂ ਨੂੰ ਵੀ ਜਿਹੜਾ ਸੱਦਾ ਪੱਤਰ ਹੈ ਇਸ ਸਮਾਗਮ ਦਾ ਦਿੱਤਾ ਜਾਵੇਗਾ ਟੌਹੜਾ ਸਾਹਿਬ?
ਅਸੀਂ ਕੇਵਲ ਪੰਥਕ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੱਤਾ ਹੈ।
ਜੀ।
ਜਿਹੜੀਆਂ ਜਥੇਬੰਦੀਆਂ ਪੰਥ ਨੂੰ ਪਿਆਰ ਕਰਦੀਆਂ ਨੇ, ਪੰਥ ਦੇ ਹਿੱਤਾਂ ਲਈ ਲੜਦੀਆਂ ਨੇ, ਸਾਰਿਆਂ ਦਾ ਸਤਿਕਾਰ ਹੈ, ਸਾਰਿਆਂ ਦਾ ਸਵਾਗਤ ਹੈ ਇੱਥੇ ਆਉਣ ਦੇ ਵਿੱਚ। ਪੰਥਕ ਸਟੇਜ ਲੱਗਣੀ ਹੈ ਇੱਥੇ ਤੇ ਪੰਥਕ ਵਿਚਾਰਾਂ ਹੋਣਗੀਆਂ, ਪੰਥਕ ਕਨਵੈਨਸ਼ਨ ਹੈ ਸਾਡੀ ਇਹ ਕੱਲ੍ਹ ਦੀ।
ਹਾਂ ਬਿਲਕੁਲ, ਜਿਹੜਾ ਸਮਾਗਮ ਆ ਬਿਲਕੁਲ ਪੰਥਕ ਹੋਵੇਗਾ, ਕੋਈ ਰਾਜਨੀਤੀ ਸਮਾਗਮ ਤਾਂ ਕਹਿੰਦੇ ਨਹੀਂ ਹੋਵੇਗਾ, ਪਰ ਬਿਲਕੁਲ ਪੰਥਕ ਆਗੂਆਂ ਨੂੰ ਹੀ ਸੱਦਾ ਪੱਤਰ ਨੇ ਜਿਹੜੇ ਦਿੱਤੇ ਗਏ ਨੇ। ਰਿਕਾਰਡ ਤੋੜ ਇਕੱਠ ਆ ਜਿਹੜਾ ਪਿੰਡ ਟੌਹੜਾ ਦੇ ਵਿੱਚ ਜਿਹੜੀ ਅਨਾਜ ਮੰਡੀ ਆ ਉੱਥੇ ਹੋਵੇਗਾ। ਕੱਲ੍ਹ ਨੂੰ ਵੱਡੇ ਲੀਡਰ ਵੀ ਪਹੁੰਚ ਕੇ ਸ਼ਿਰਕਤ ਕਰਨਗੇ। ਨਾਭਾ ਤੋਂ ਹਰਵੀਰ ਸਿੰਘ ਮਾਨ।